ਕਦੇ ਸੂਰਜ ਵਾਂਗੂ ਤਪਦਾ ਹੈ ਸੂਰਜ ਵਾਂਗੂ ਤਪਦਾ ਕਦੇ ਸ਼ਾਂਤ ਸਵੇਰੇ ਵਰਗਾ ਆ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਕਦੇ ਸੂਰਜ ਵਾਂਗੂ ਤਪਦਾ ਹੈ ਜੀ ਮੈਂ ਆਪਣੇ ਤਰੀਕੇ ਨਾਲ ਹੀ ਗੰਮਾ ਸੀ ਬਟ ਲੋਕਾਂ ਨੇ ਮੈਨੂੰ ਇਧਰਲੇ ਬੰਨੇ ਜੋੜ ਦਿੱਤਾ ਸਿੱਧੂ ਬਾਈ ਦੇ ਨਾਲ ਤੇ ਕਿਤੇ ਕਿਤੇ ਵਧੀਆ ਵੀ ਲੱਗਦਾ ਪਰ ਮੈਂ ਸਿੱਧੂ ਬਾਈ ਦੀ ਵਰਗਾ ਤੇ ਬਣ ਨਹੀਂ ਸਕਦਾ ਹਉ ਮੈਨੂੰ ਦਰਸੇ ਲਾਗਾ ਉਸੇ ਵੇਲੇ ਹੋ ਜਾਣਾ ਹਉ ਮੈਨੂੰ ਦਰਸੇ ਲਾਗਾ ਉਸੇ ਵੇਲੇ ਹੋ ਜਾਣਾ ਜਾਕਿ ਜਦ ਸਹੇਬਾ ਨੂੰ ਮੈਂ ਸਿਨੇ ਨਾਲ ਲਾ ਲਾਵਾ ਯਾ ਤੇ ਜਦ ਸਹੇਬਾ ਨੂੰ ਮੈਂ ਸਿਨੇ ਨਾਲ ਲਾ ਲਾਵਾ ਓ ਬੱਕੀਏ ਹਵਾ ਦੇ ਨਾਲ ਤੇਰਾ ਦੇ ਤੂੰ ਅੱਜ ਗੱਲਾਂ ਨਹੀਂ ਬੱਕੀਏ ਹਵਾ ਦੇ ਨਾਲ ਤੇਰਾ ਦੇ ਤੂੰ ਅੱਜ ਗੱਲਾਂ ਨਹੀਂ ਜੱਤੀ ਮਰ ਜੂਗੀ ਜੇ ਮੈਂ ਨਜ਼ਰੀ ਨਾਲ ਆਵਾ ਗਤੀ ਮਰ ਜੂਗੀ ਏ ਮੈਂ ਨਜ਼ਰੀਨਾ ਆ ਜੀ ਕੀ ਨਾਮ ਤੁਹਾਡਾ ਕੁਜਵਲ ਸਿੰਘ ਹੈ ਨਾਮ ਮੇਰਾ ਹਾਂ ਕਿਹਦੇ ਸਿੱਧੂ ਮੂਸੇਵਾਲਾ ਜੀ ਜੀ ਮੈਂ ਆਪਣੇ ਤਰੀਕੇ ਨਾਲ ਹੀ ਗਉਂਦਾ ਸੀ ਬਟ ਲੋਕਾਂ ਨੇ ਮੈਨੂੰ ਇਧਰਲੇ ਬੰਨੇ ਜੋੜ ਦਿੱਤਾ ਸਿੱਧੂ ਬਾਈ ਦੇ ਨਾਲ ਤੇ ਕਿਤੇ ਕਿਤੇ ਵਧੀਆ ਵੀ ਲੱਗਦਾ ਪਰ ਮੈਂ ਸਿੱਧੂ ਬਾਈ ਦੀ ਵਰਗਾ ਤੇ ਬਣ ਨਹੀਂ ਸਕਦਾ ਕੋਈ ਵੀ ਨਹੀਂ ਬਣ ਸਕਦਾ ਸਿੱਧੂ ਬਾਈ ਵਾਂਗ ਬਟ ਇਹ ਕੋਸ਼ਿਸ਼ ਇਹੋ ਕਰਾਂਗਾ ਕਿ ਸਿੱਧੂ ਬਾਈ ਦੇਵਾਂਗਾ ਸੱਚੀ ਸੱਚੀ ਕਲਮ ਲਿਖੀ ਹੈ ਨਾ ਗੀਤ ਸੱਚੇ ਕੱਢੀਏ ਜੋ ਅੱਜ ਕੱਲ ਹੋ ਰਿਹਾ ਹੈ ਨਾ ਦੁਨੀਆ ਦੇ ਵਿੱਚ ਅੱਜ ਦੀ ਜਨਰੇਸ਼ਨ ਜੋ ਜੋ ਕਰ ਰਹੀ ਹੈ ਸਾਰਾ ਮਤਲਬ ਜੋ ਵੀ ਹੈ ਨਾ ਤੇ ਵਧੀਆ ਲੱਗਦਾ ਲੋਕੀ ਪਿਆਰ ਕਰਦੇ ਨੇ ਹਾਂਜੀ ਅ ਵਾਜ ਦੇਖੋ ਜੀ ਮੈਂ ਤਾਂ ਪਹਿਲਾਂ ਵੀ ਕਿਹਾ ਮੈਂ ਆਪਣੇ ਸਟਾਈਲ ਨਾਲ ਗੋਲਣਾ ਹੁਣ ਲੋਕਾਂ ਨੇ ਮੈਨੂੰ ਸਿੱਧੂ ਬਾਈ ਵਰਗੀ ਹੈ ਨਾ ਵਾਜ ਦਾ ਕੰਪਲੀਮੈਂਟ ਦਿੱਤਾ ਤੇ ਹੁਣ ਵਧੀਆ ਵੀ ਲੱਗਦਾ ਵੀ ਸਿੱਧੂ ਬਾਈ ਵਰਗੀ ਆਵਾਜ਼ ਆ ਤੇ ਅੱਜ ਘਰ ਦੇ سپورਟ ਦੀ ਘਰ ਦੇ سپورਟ ਦੀ ਸ਼ੁਰੂ ਤੋਂ ਰਹੀ ਹੈ ਮੈਨੂੰ ਘਰਦਿਆਂ ਨੇ ਕਦੀ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਮੀਡਲ ਕਲਾਸ ਫੈਮਿਲੀ ਜਿਹਾ ਮੈਂ ਬਟ ਕਿਤੇ ਕਿਤੇ ਲੱਗਦਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਏਮ ਦੇ ਇਹ ਜਿਹੜਾ ਏਮ ਹੈ ਮੇਰਾ ਸਿੰਗੂਨਾ ਸਕਸੈਸਫੁਲ ਹੋਵਾ ਤੇ ਘਰਦਿਆਂ ਦਾ ਨਾਮ ਰੋਸ਼ਨ ਕਰਾਂ ਕੋਣ ਦਾ ਸ਼ੌਂਕ ਕਿਹੜਾ ਕੋਣ ਦਾ ਸ਼ੌਂਕ ਦੀ ਮੈਨੂੰ ਸ਼ੁਰੂ ਤੋਂ ਪਿਆ ਸੀ ਜਦੋਂ ਮੈਂ 6th 7th ਕਲਾਸ ਚ ਪੜਦਾ ਸੀ ਉਦੋਂ ਤੋਂ ਸਕੂਲ ਟਾਈਮ 'ਚ ਪਰਫਾਰਮ ਕਰਦਾ ਰਿਹਾ ਮੈਂ ਤੇ ਉਦੋਂ ਤੋਂ ਹੀ ਸ਼ੌਂਕ ਦੀ ਗਾਉਣ ਦਾ ਸਾਰੀ ਕਿਰਪਾ ਹਾਂਜੀ ਹਾਂਜੀ ਉਸਤਾਦ ਜੀ ਮੇਰੇ ਸ਼ੁਰੂਤ ਹੋਈ ਇੱਕ ਉਸਤਾਦ ਜੀ ਪਹਿਲਾਂ ਹੁੰਦੇ ਸੀ ਤੇ ਉਹ ਹੁਣ ਇੱਥੇ ਨਹੀਂ ਹੈਗੇ ਤੇ ਹੁਣ ਉਹਦਾ 2-3 ਸਾਲ ਹੋ ਗਏ ਨੇ ਮੈਂ ਸ਼ਸ਼ੀ ਕਾਨ ਸਰ ਕੋ ਸਿੱਖਣਾ ਬਟਾਲੇ ਦੇ ਵਿੱਚ ਤੇ ਵਧੀਆ ਸਾਰਸ ਕਹੋਂਗੇ ਨੇ ਬਹੁਤ ਸਪੋਰਟ ਕਰਦੇ ਨੇ ਪਿਆਰ ਕਰਦੇ ਨੇ ਸਰ ਤੇ ਖੇਤੀਬਾੜੀ ਕਰਦੇ ਕਰਦੇ ਨਾਲ ਗਾਣੇ ਵੀ ਆ ਜਾਂਦੇ ਹਾਂਜੀ ਗਾਣੇ ਤਾਂ ਹੁਣ ਸਾਡੇ ਖੂਨ ਵਿੱਚ ਨੇ ਤੇ ਵਧੀਆ ਲੱਗਦਾ ਹੈ ਗਾਣੇ ਗੁੰਗਨਾਉਣਾ ਤੇ ਇਦਾਂ ਹੀ ਬਸ ਹੋ ਜਾਏ ਕੋਈ ਜਿੱਦ ਤੋਂ ਮਸ਼ਹੂਰ ਹੋਏ ਜਿਆਦਾ ਹੋ ਮੈਨੂੰ ਦਰਸੇ ਲਾਦਾ ਉਸੇ ਵੇਲੇ ਹੋ ਜਾਣਾ ਹੋ ਮੈਨੂੰ ਦਰਸੇ ਲਾਦਾ ਉਸੇ ਵੇਲੇ ਹੋ ਜਾਣਾ ਜਾਕੀ ਜਦ ਸائیں ਬਾ ਨੂੰ ਮੈਂ ਸੀ ਨੈਣਾਂ ਰਿਲਾਵਾ ਜਾਕੀ ਜਦ ਸائیں ਬਾ ਨੂੰ ਮੈਂ ਸੀ ਨੈਣਾਂ ਰਿਲਾਵਾ ਬੱਕੀਏ ਹਵਾ ਦੇ ਨਾਲ ਤੇ ਰਾਹ ਦੇ ਤੂੰ ਅੱਜ ਗੱਲਾਂ ਨਹੀਂ ਬੱਕੀਏ ਹਵਾ ਦੇ ਨਾਲ ਤੇ ਰਾਹ ਦੇ ਤੂੰ ਅੱਜ ਗੱਲਾਂ ਨਹੀਂ ਜੱਟੀ ਮਰ ਜੂਗੀ ਜੇ ਮੈਂ ਨਜ਼ਰੀਨਾ ਆਵਾ ਜੱਟੀ ਮਰ ਜੂਗੀ ਜੇ ਮੈਂ ਨਜ਼ਰੀਨਾ ਆ ਬੱਦਰੇ ਦਾ ਸ਼ੌਕ ਆ ਹਾਂਜੀ ਜਿਹੜੇ ਘੜ ਦਾ ਪਰ ਤੁਹਾਨੂੰ ਆਪੇ ਪੈ ਗਿਆ ਹੈ ਨਾ ਹਾਂਜੀ ਦੂਜਾ ਲੋਕਾਂ ਦੇ ਕੋਰ ਜਿਹੜੀ ਜਿਹਦੇ ਬਾਹਰ ਜਾਂਦੇ ਲੋਕੀ ਦੀ ਮੰਗ ਦੇ ਕੋਲ ਕਿੱਥੇ ਵਾਇਰਲ ਹਾਂਜੀ ਜੀ ਜੀ ਬਹੁਤ ਡਿਮਾਂਡ ਆਉਂਦੀ ਹੈ ਹੁਣ ਜਦੋਂ ਦਾ ਵਾਇਰਲ ਮਾਲਾ ਮੋਟਾ ਹੋਇਆ ਵਾ ਤੇ ਲੋਕੀ ਪਿਆਰ ਕਰਦੇ ਨੇ ਸਾਰੇ ਕਿ ਸਿੱਧੂ ਬਾਈ ਦਾ ਗਾਣਾ ਸੁਣਾ ਤੇ ਫਿਰ ਸਾਰਿਆਂ ਦਾ ਮਾਨ ਰੱਖਣਾ ਪੈਂਦਾ ਹੈ ਨਾ ਤੇ ਅੜੇ ਕਰਦਾ ਤੇ ਜੰਦੇ ਕਿ ਖਾਲੇ ਜਿੱਥੇ ਕਿਤੇ ਮੌਕਾ ਮਿਲੇ ਲਾਗੇ ਜਾ ਕੇ ਸੱਭਿਆਚਾਰਕ ਕੋਈ ਹੁੰਦਾ ਮੇਲਾ ਹੁੰਦਾ ਤੇ ਮੈਂ ਜਰੂਰ ਪਰਫਾਰਮ ਕਰਦਾ ਉੱਥੇ ਜਿੱਥੇ ਮੈਨੂੰ ਮੌਕਾ ਮਿਲੇ ਅਗਲਾ ਸਿੱਖਣਾ ਅਗਲਾ ਸੁਪਨਾ ਇਹ ਜੀ ਕਿ ਮੈਂ ਜਲਦੀ ਤੋਂ ਜਲਦੀ ਹੋਰ ਲੋਕਾਂ ਦੇ ਸਾਹਮਣੇ ਆਵਾਂ ਆਪਣਾ ਆਪਣਾ ਪੰਜਾਬ ਦਾ ਨਾਮ ਰੋਸ਼ਨ ਕਰਾਂ ਆਪਣੀ ਪੱਗ ਦਾ ਨਾਮ ਰੋਸ਼ਨ ਕਰਾਂ ਤੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਾਂ ਇੱਕ ਮਾਂ ਵਾਲਾ ਗੀਤ ਸੀ ਸਿੱਧੂ ਬਾਈ ਦਾ ਹਾਂਜੀ ਜ਼ਰੂਰ ਜੀ ਕਦ ਸੂਰਜ ਵਾਂਗੂ ਤਪਦਾ ਹੈ ਸੂਰਜ ਵਾਂਗੂ ਤਪਦਾ ਕਦੇ ਸ਼ਾਂਤ ਸਵੇਰੇ ਵਰਗਾ ਆ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਿਵੇਂ ਤੇਰੇ ਵਰਗਾ ਆ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ ਕਦੇ ਸੂਰਜ ਵਾਂਗੂ ਤਪਦਾ ਹਾਂ